ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਉੱਤੇ ਵੱਡਾ ਇਲਜ਼ਾਮ ਲਗਾਇਆ ਹੈ ਮਜੀਠੀਆ ਨੇ ਕਿਹਾ ਕਿ ਪੰਜਾਬ ਰੀਅਲ ਅਸਟੇਟ ਰੈਗੂਲੇਟਰੀ ਅਥਾਰਟੀ ਦੇ ਚੇਅਰਮੈਨ ਨੂੰ 5 ਸਾਲਾਂ ਦੇ ਲਈ ਨਿਯੁਕਤ ਕੀਤਾ ਗਿਆ ਸੀ ਪਰ ਉਨ੍ਹਾਂ ਤੋਂ ਰਾਤੋਂ ਰਾਤ ਅਸਤੀਫਾ ਕਿਉਂ ਲੈ ਲਿਆ ਗਿਆ ਇਸ ਨੂੰ ਲੈ ਕੇ ਉਨ੍ਹਾਂ ਦੇ ਵੱਲੋਂ ਟਵਿੱਟਰ ਤੇ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਹੈ ਜਿਸ ਵਿੱਚ ਉਨ੍ਹਾਂ ਨੇ ਕਿਹਾ ਕਿ ਪੰਜਾਬ ਰੀਅਲ اسٹیਟ ਰੈਗੂਲੇਟਰੀ ਅਥਾਰਟੀ ਦੇ 1 ਸਾਲ ਪਹਿਲਾਂ ਚੇਅਰਮੈਨ ਨਿਯੁਕਤ ਕੀਤੇ ਗਏ ਸਤਿਆਪਾਲ ਗੋਪਾਲ ਤੋਰਾ ਤੋਰਾ ਤੋਂ ਰਾਤ ਹੀ ਅਸਤੀਫਾ ਕਿਉਂ ਲੈ ਗਿਆ ਇਸ ਨੂੰ ਲੈ ਕੇ ਵਿਕਰਮ ਚਿੱਠਿਆ ਨੇ ਹੋਰ ਕੀ ਕੁਝ ਕਿਹਾ ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ ਹਰਾਂਚਲ ਲੱਗੀ ਹੈ ਕਿ ਪੰਜਾਬ ਰੇਰਾ ਦੇ ਚੇਅਰਮੈਨ ਜਿਹੜੇ ਅੱਜ ਤੋਂ ਸਾਲ ਪਹਿਲਾਂ ਹੀ ਡਿਸੰਬਰ 2022 ਚ ਸਪੈਸ਼ਲੀ ਹੈਂਡ ਪਿਕਟ ਅਪਾਇੰਟਡ ਫਾਰ 5 ইয়ার্স ਭਾਈ ਅਰਵਿੰਦ ਕੇਜਰੀਵਾਲ ਐਂਡ ਭਗਵੰਤ ਮਾਲ ਉਹਨਾਂ ਤੋਂ ਮਿੰਟੋਸ ਕੰਟਾਂ ਚ ਰਾਤ ਦੇ ਨੇਰੇ ਚ ਅਸਤੀਫਾ ਲੈ ਲਿਆ ਗਿਆ ਅੰਦਰਲੀ ਖਬਰ ਕੀ ਹੈ ਅੰਦਰਲੀ ਖਬਰ ਇਹ ਹੈ ਕਿ ਇਹ ਜਿਹੜੇ ਆਪ ਦੇ ਆਪ ਨੂੰ ਕਹਿੰਦੇ ਅਸੀਂ ਕੱਟਰ ਇਮਾਨਦਾਰ ਵੈਸੇ ਤੋਂ ਦੁਨੀਆ ਜਾਣਦੀ ਹੈ ਕਿ ਇਹਨਾਂ ਤੋਂ ਬੇਈਮਾਨ ਤੇ ਇਹਨਾਂ ਤੋਂ ਵੱਧ ਕਰਪਸ਼ਨ ਸ਼ਾਇਦ ਅਜ ਕੋਈ ਨਹੀਂ ਕਰ ਰਿਹਾ ਇਹੀ ਕਾਰਨ ਹੈ ਕਿ ਇਹਨਾਂ ਦਾ ਮੰਤਰੀ ਜੈਨ ਸੁਸੋਧਿਆ ਸੰਜੇ ਸਿੰਘ ਹੁਣ ਇਹਨਾਂ ਦੇ ਆਲਾ ਕੇਜਰੀਵਾਲ ਦਾ ਵੀ ਨੰਬਰ ਲੱਗਣ ਨੂੰ ਫਿਰਦਾ ਜਿਹੜੀ ਐਕਸਾਈਜ਼ ਦਾ ਘੁਟਾਲਾ 400 ਕਰੋੜ ਦੇ ਨੇੜੇ ਤੇੜੇ ਦਾ 338 ਕਰੋੜਾਂ ਦਾ ਪੰਜਾਬ 'ਚ ਵੀ ਉਹਨਾਂ ਲੋਕਾਂ ਨੇ ਐਕਸਾਈਜ਼ ਦੀ ਲੁੱਟ ਕੀਤੀ ਹੈ ਜੇ ਦੋਵਾਂ ਦਾ ਜੋੜ ਲਾ ਲਈਏ ਤੇ ਕੋਹ ਹਜ਼ਾਰ ਕਰੋੜ ਬਣਦਾ ਮਗਰ ਚਲੋ ਮੈਂ ਇਸ ਗੱਲ 'ਤੇ ਨਹੀਂ ਜੀ ਦੀ ਅਪੁਆਇੰਟਪੁਇੰਟ 2022 ਚ ਦਸੰਬਰ ਦੇ ਮਹੀਨੇ ਹੋਈ ਸੀ ਜਿਹੜਾ ਬਹੁਤ ਹੀ ਨੇੜੇ ਦਾ ਬੰਦਾ ਅਰਵਿੰਦ ਕੇਜਰੀਵਾਲ ਦਾ ਮੰਨਿਆ ਜਾਂਦਾ ਹੈ ਕਿ ਦਿੱਲੀ ਦਾ ਅਫਸਰ ਉਹਨੂੰ ਲਿਆ ਕੇ ਪੰਜਾਬ ਦੇ ਰੇੜਾ ਦਾ ਚੇਅਰਮੈਨ ਬਣਾਤਾ ਜਿਹੜੀ ਪੰਜਾਬ ਰੀਅਲ ਅਸਟੇਟ ਰੈਗੂਲੇਟਰੀ ਅਥਾਰਟੀ ਆ ਉਸ ਵੇਲੇ ਵੀ ਬੜਾ ਰੌਲਾ ਪਿਆ ਕਿ ਇਹ ਦਿੱਲੀ ਦੇ ਲੋਕਾਂ ਨੂੰ ਲਿਆ ਲਿਆ ਪੰਜਾਬ ਤੇ ਕਿਉਂ ਬਣਾ ਬਿਠਾਇਆ ਜਾ ਰਿਹਾ ਹੈ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਵੀ ਲਾਏ ਆ ਬੜੇ ਇਹ ਜੇ ਕਈ ਆਪਸ਼ਨ ਨੇ ਜਿਹੜੇ ਦਿੱਲੀ ਤੇ ਰਹਿਣ ਵਾਲੇ ਆ ਜਾਂ ਬਾਹਰ ਯੂਪੀ ਦੇ ਆ ਜਿਵੇਂ ਐਮਪੀ ਵੀ ਨੇ ਉਹਨਾਂ ਨੂੰ ਪੰਜਾਬ ਚੋਂ ਬਣਾਤਾ ਉਹਨਾਂ ਨੂੰ ਪੰਜਾਬ ਦਾ ਕੱਖ ਨਹੀਂ ਪਤਾ ਇਹ ਸਿਰਫ ਤੇ ਸਿਰਫ ਇਸ ਲਈ ਲਾਏ ਗਏ ਸਨ ਕਿਉਂਕਿ ਇਹ ਮਨੀ ਕਲੈਕਸ਼ਨ ਇੱਕ ਇਨਾ ਦਾ ਤੁਸੀਂ ਕਹਿ ਲਓ ਇਹਨਾਂ ਦੇ ਏਜੰਟ ਸਨ ਰੌਲਾ ਪੈਂਦਾ ਔਰ ਇਹ ਗੱਲ ਸਚਾਈ ਵੀ ਆ ਕਿ ਇਹਨਾਂ ਦੇ ਪੀਏ ਨੂੰ ਕਹਿੰਦੇ ਫੜ ਲਿਆ ਈਡੀ ਨੇ ਔਰ ਹੌਲੀ-ਹੌਲੀ ਉਹ ਸਚਾਈ ਸਾਹਮਣੇ ਆਊਗੀ ਕਿ ਕਿਵੇਂ ਇਹ ਪੈਸੇ ਕਲੈਕਟ ਕਰਨ ਤੋਂ ਜਿੰਨੇ ਡਿਵੈਲਪਰ ਨੇ ਅੰਦਰ ਖਾਤੇ ਮੈਨੂੰ ਮਿਲਦੇ ਸੀ ਕਿ ਜਦ ਤੱਕ ਆ ਸਤਿਆਗੋਪਾਲ ਦੀ ਸੇਵਾ ਨਾ ਹੋ ਜੇ ਜਦ ਤੱਕ ਪੈਸੇ ਨਾ ਦਿੱਤੇ ਜਾਣ ਕੋਈ ਕੰਮ ਹੁੰਦਾ ਨਹੀਂ ਇਹ ਇਕੱਤਰ ਇਮਾਨਦਾਰਾਂ ਨੂੰ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਨੂੰ ਕਿ ਆ ਅਰਬਨ ਡਿਵੈਲਪਮੈਂਟ ਬੈਂਕ ਮਾ ਵੀ ਤੁਹਾਡੇ ਕੋਲ ਆ ਜੋ ਹਾਲਾਤ ਜੇਲਾਾਂ ਚ ਬਣੇ ਆ ਜਾਂ ਹੋਰ ਲਾਅ ਐਂਡ ਆਰਡਰ ਦੇ ਬਣੇ ਆ ਜਾਂ ਪੁਲਿਸ ਦੇ ਬਣੇ ਆ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਇਹ ਤਾਂ ਅਰਬਨ ਡਿਵੈਲਪਮੈਂਟ ਥੋਡੇ ਥੱਲੇ ਕੋਈ ਕਲੋਨੀ ਨਹੀਂ ਪਾਸ ਹੁੰਦੀ ਜਦ ਤੱਕ ਤੁਹਾਨੂੰ ਧੂਪ ਨਾ ਬੁਖਾ ਦੇਣ ਤੁਹਾਡੀ ਸੇਵਾ ਨਾ ਕਰ ਦੇਣ ਕਿ ਇਹੀ ਕਾਰਨ ਬਣਿਆ ਕਿ ਹੁਣ ਈਡੀ ਨੇ ਦਾ ਪੀਏ ਫੜ ਲਿਆ ਛਾਪੇ ਮਾਰੀ ਹੋਈ ਐ ਤੇ ਬੜੀ ਛੇਤੀ ਇਹ ਪਰਦਾ ਫਾਸ਼ ਹੋਣ ਲੱਗਿਆ ਤਦ ਦੇ ਮਿੰਟਾਂ ਸੈਕਿੰਟਾਂ ਚ ਜੀਨੂੰ ਤੁਸੀਂ 5 ਸਾਲ ਲਈ ਲਾਇਆ ਸੀ ਉਹਦਾ ਸਾਲ ਬਾਅਦ ਅਸਤੀਫਾ ਲੈ ਲਿਆ ਔਰ ਮਿੰਟੋਸ ਕਿੰਟਾ ਉਹਦਾ ਅਸਤੀਫਾ ਪ੍ਰਵਾਨ ਵੀ ਕਰ ਲਿਆ ਔਰ ਇਹ ਵੀ ਪਤਾ ਲੱਗਿਆ ਕਿ ਉਹਨੂੰ ਜਿਹੜੀ ਕੋਠੀ ਚੰਡੀਗੜ੍ਹ 'ਚ ਦਿੱਤੀ ਸੀ ਉਹ ਮਿੰਟੋਸ ਕਿੰਟਾ 'ਚ ਉਹਦਾ ਸਫਾਇਆ ਕਰਕੇ ਆਪਦਾ ਬਿਸਤਰਾ ਗੋਲ ਕਰਕੇ ਉਹ ਦਿੱਲੀ ਨੂੰ ਚੱਲਿਆ ਕਾਰਨ ਬੜਾ ਸਿੰਪਲ ਹੈ ਕਿ ਹੀ ਵਾਸ ਕਲੈਕਟਿੰਗ ਮਨੀ ਇਹ ਪੈਸੇ ਇਕੱਠੇ ਕਰ ਰਿਹਾ ਸੀਗਾ ਆਮ ਆਦਮੀ ਪਾਰਟੀ ਲਈ ਔਰ ਉਹ ਉਸ ਗੱਲ ਦਾ ਈਡੀ ਨੇ ਪਰਦਾ ਫਾਸ਼ ਕੀਤਾ ਔਰ ਬੜੀ ਚੇਤੀ ਖਬਰ ਆਊਗੀ ਕਿ ਇਹ ਸਤਿਆ ਗੋਪਾਲ ਵੀ ਇਹ ਫੜੇ ਜਾਣੇ ਆ ਤੇ ਮੈਂ ਕਿਹਨਾਂ ਕੱਲਾ ਇੱਥੇ ਨਾ ਕੰਮ ਰੁਕੇ ਫਿਰ ਜਿੱਥੇ ਕੇਜਰੀਵਾਲ ਦੀ ਪੁੱਛ ਕੇ ਚੋਣਨੀ ਤੇ ਭਗਵੰਤ ਮਾਨ ਦੀ ਵੀ ਹੋਵੇ ਕਿ ਇਹ ਜਿਹੇ ਦੀ ਕੁਆਲੀਫਿਕੇਸ਼ਨ ਕੀ ਸੀ ਇਹਨੂੰ ਲਾਇਆ ਕਿਉਂ ਕਿ ਇਸ ਤੋਂ ਪਹਿਲਾਂ ਜਿਹੜੇ ਅਫਸਰ ਸਨ ਨਵਰੀਤ ਸਿੰਘ ਕਾਂਗ ਜਿਹੜੇ ਬੜੇ ਆਲਾ ਅਫਸਰ ਰਏ ਆ ਪੰਜਾਬ ਨਾਲ ਸੰਬੰਧਿਤ ਹੈ ਉਹੋ ਜੀ ਜਗ੍ਹਾ ਤੇ ਪੰਜਾਬ ਦੀਆਂ ਪੋਸਟਾਂ ਤੇ ਦਿੱਲੀ ਤੋਂ ਲਿਆ ਕੇ ਲਾਉਣ ਦੀ ਕੀ ਲੋੜ ਪਈ ਹੈ ਲੋੜ ਸਿਰਫ ਇੱਕ ਹੈ ਕਿ ਇਹਨਾਂ ਤੋਂ ਗਲਤ ਕੰਮ ਕਰਾਉਣਾ ਪੈਸੇ ਕਲੈਕਸ਼ਨ ਕਰਾਉਣੀ ਹੈ ਔਰ ਇਹ ਸਿੱਧਾ ਹੀ ਹੌਟਲਾਈਨ ਨੇ ਟੂ ਭਗਵੰਤ ਮਾਲ ਐਂਡ ਅਰਵਿੰਦ ਕੇ ਜੀ ਆਲਸੋ ਮਾਈ ਡਿਮਾਂਡ ਕਰਦਾ ਹਾਂ ਸੈਂਟਰ ਗਵਰਨਮੈਂਟ ਤੋਂ ਕਿ ਏਡੀ ਦੀ ਜਾਂਚ ਸੀਬੀਆਈ ਦੀ ਜਾਂਚ ਇਹਦੀ ਵੀ ਹੋਵੇ ਤੇ ਨਾਲ ਇਹਨਾਂ ਨੂੰ ਜਿਹੜੀ ਅਪਾਇੰਟਿੰਗ ਅਥਾਰਟੀ ਹੈ ਉਹਨਾਂ ਦੀ ਵੀ ਹੋਵੇ ਕਿ ਪੈਸੇ ਲੁੱਟਦਾ ਮਾਲ ਗਿਆ ਕਿੱਥੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ